ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Thind Agriculture Farm ਦੇ ਉੱਪਰ। ਜਿਹੜੇ ਕਿਸਾਨ ਵੀਰ ਚੈਨਲ ਤੇ ਨਵੇਂ ਨੇ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਕਿਸਾਨ ਵੀਰੋ, ਜਿੱਦਾਂ ਤੁਹਾਨੂੰ ਪਤਾ ਹੀ ਹੈ, ਆਪਣੀ ਪੰਜਾਬ ਦੀ ਜਿਹੜੀ ਖੇਤੀਬਾੜੀ ਯੂਨੀਵਰਸਿਟੀ ਆ, ਉਹਨੇ ਤਾਂ ਬਹੁਤ ਸਮੇਂ ਤੋਂ ਜਿਹੜਾ PR ਕਿਸਮਾਂ ਦੇ ਲਾਉਣ ਬਾਰੇ ਜਿਹੜਾ ਬਿਆਨ ਸੀਗਾ ਉਹ ਜਾਰੀ ਕਰ ਦਿੱਤਾ ਸੀਗਾ ਵੀ ਖੁੱਲ੍ਹ ਕੇ ਲਾਓ, ਅਸੀਂ ਸਾਰੀਆਂ ਕਿਸਮਾਂ ਦੀ ਜਿਹੜੀ ਤੁਹਾਨੂੰ ਜਿੱਦਾਂ ਕਿ ਵੀ ਰਿਕਮੈਂਡੇਸ਼ਨ ਕਰ ਦਿਆਂਗੇ ਵੀ ਤੁਸੀਂ ਇਹ ਕਿਸਮਾਂ ਲਾ ਸਕਦੇ ਹੋ। ਪਰ ਮੁੱਦਾ ਕਿੱਥੇ ਅਟਕਿਆ ਹੋਇਆ ਸੀਗਾ ਵੀ ਪੰਜਾਬ ਸਰਕਾਰ ਨੇ ਜੋ ਖਰੀਦ ਕਰਨੀ ਹੈ ਝੋਨੇ ਦੀ, ਵੀ ਉਹਨਾਂ ਵੱਲੋਂ ਕੋਈ ਅਜੇ ਤੱਕ ਬਿਆਨ ਜਾਰੀ ਨਹੀਂ ਸੀ ਹੋਇਆ ਜਿਹੜਾ ਕਿ PR 126, PR 128, 29, 31 ਤੱਕ ਜਿਹੜੇ ਕਿਸਮਾਂ ਨੇ ਵੀ ਇਹਨਾਂ ਨੂੰ ਪਿਛਲੀ ਵਾਰ ਜਿਹੜਾ ਬਹੁਤ ਜ਼ਿਆਦਾ ਮੰਡੀ ਦੇ ਵਿੱਚ ਇਹਨਾਂ ਨੂੰ ਜਿੱਦਾਂ ਆਪਾਂ ਕਹਿ ਦਈਏ ਵੀ ਨਕਾਰਿਆ ਗਿਆ। ਤੇ bhagwant mann ਸਾਹਿਬ ਨੇ ਜਿੱਦਾਂ ਪਿਛਲੇ ਸਾਲ ਵੀ ਬਿਆਨ ਦਿੱਤਾ ਸੀਗਾ ਤੇ ਉਸ ਤਰ੍ਹਾਂ ਹੀ ਇਸ ਸਾਲ ਉਹਨਾਂ ਨੇ ਬਿਆਨ ਦਿੱਤਾ ਹੈਗਾ ਵੀ ਜੋ ਵੀ ਝੋਨਾ ਦੀਆਂ PR ਕਿਸਮਾਂ ਨੇ ਖੁੱਲ੍ਹ ਕੇ ਤੁਸੀਂ ਲਾ ਸਕਦੇ ਹੋ, ਖਾਸ ਕਰਕੇ PR 126, 131, 128, 29 ਕਿਸਮਾਂ ਜਿੰਨੀਆਂ ਚਾਹੋ ਤੁਸੀਂ ਖੁੱਲ੍ਹ ਕੇ ਉਨੀਆਂ ਕਿਸਮਾਂ ਇਹ ਲਾ ਸਕਦੇ ਹੋ, ਕੋਈ ਦਿੱਕਤ ਵਾਲੀ ਗੱਲ ਨਹੀਂ, ਤੁਹਾਡਾ ਝੋਨੇ ਦੀ ਖਰੀਦ ਹੋਊਗੀ। ਜਦੋਂ ਮੁੱਖ ਮੰਤਰੀ ਸਾਹਿਬ ਨੇ ਆਪਾਂ ਨੂੰ ਬਿਆਨ ਦੇ ਤਾ ਤਾਂ ਆਪਾਂ ਇਹ ਕਹਿਣ ਦੇ ਹੱਕਦਾਰ ਹਾਂ ਵੀ ਆਪਾਂ ਸਰਕਾਰ ਦੇ ਕਹਿਣ ਦੇ ਉੱਪਰ ਝੋਨਾ ਲਾਇਆ ਹੈ, ਠੀਕ ਹੈ। ਤੇ ਵੈਸੇ ਵੀ ਇਰਾਦਾ ਤਾਂ ਮੈਂ ਦੇਖੋ ਕੱਲ੍ਹ ਪੋਸਟ ਪਾਈ ਸੀਗੀ, ਤਕਰੀਬਨ 70% ਜੋ ਕਿਸਾਨ ਵੀਰਾਂ ਦਾ ਉਹਦੇ 'ਚ ਹੁਲਾਰਾ ਆਇਆ ਵੀ PR 126 ਬਾਰੇ। ਮੈਂ ਕਿਸਾਨ ਵੀਰੋ ਕਿਸਮ ਨੂੰ ਤਾਂ ਇੰਨਾ ਪਸੰਦ ਕਰਦਾ ਹਾਂ ਕਿਉਂਕਿ ਇਹ ਕਿਸਮ ਆ ਜਿਹੜੀ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਝਾੜ ਦੇ ਜਾਂਦੀ ਆ, ਬਹੁਤ ਘੱਟ ਖਰਚ ਦੇ ਵਿੱਚ। ਤੇ ਨਾਲ ਦੀ ਨਾਲ ਇੱਕ CM ਸਾਹਿਬ ਨੇ ਆਪਣੇ ਬਿਆਨ ਜਾਰੀ ਕੀਤਾ ਹੈ। ਦੇਖੋ ਉਹ ਬਿਆਨ ਪਤਾ ਨਹੀਂ ਹੈਗਾ ਵੀ ਪੰਜਾਬ ਦੇ ਭਲੇ ਲਈ ਆ ਜਾਂ ਪੰਜਾਬ ਦੇ ਭਵਿੱਖ ਲਈ ਮਾੜਾ ਹੋ ਸਕਦਾ ਹੈ। ਉਹਨਾਂ ਨੇ ਕਿਹਾ ਵੀ ਜੋ ਝੋਨੇ ਦੀ ਤਰੀਕ ਹੈ, ਅਸੀਂ ਜਿੱਦਾਂ ਪਿਛਲੇ ਸਾਲ, ਪਿਛਲੇ ਤੋਂ ਪਿਛਲੇ ਸਾਲ 20 ਤਰੀਕ ਸੀ, ਪਿਛਲੇ ਸਾਲ ਉਹੀ 15 ਤਰੀਕ ਆ ਗਈ ਸੀ, 16 ਜ਼ਿਆਦਾ ਤੋਂ ਜ਼ਿਆਦਾ। ਤੇ ਇਸ ਸਾਲ ਉਹਨਾਂ ਨੇ ਕਿਹਾ ਵੀ 1 ਤਰੀਕ ਤੋਂ ਹੀ ਸਟਾਰਟਿੰਗ ਅਸੀਂ ਝੋਨੇ ਦੀ ਹੈ ਜਿਹੜੀ ਉਹ ਕਰ ਦਾਂਗੇ। ਚਾਰ ਜ਼ੋਨਾਂ ਦੇ ਵਿੱਚ ਪੰਜਾਬ ਦਾ ਜਿਹੜਾ ਝੋਨੇ ਦਾ ਜ਼ਿਲ੍ਹੇ ਨੇਗੇ, ਜ਼ਿਲ੍ਹਾਵਾਰ ਝੋਨਾ ਲਾਉਣ ਦਾ ਜਿਹੜਾ ਏਰੀਆ ਚਾਰ ਜ਼ੋਨਾਂ ਦੇ ਵਿੱਚ ਉਹ ਵੰਡਿਆ ਜਾਊਗਾ ਤੇ ਚਾਰ ਟਰਮਾਂ ਦੇ ਵਿੱਚ ਜਿਹੜੀ ਲਾਈਟ ਉਹ ਛੱਡੀ ਜਾਊਗੀ, ਨਹਿਰੀ ਪਾਣੀ ਹੈ ਜਿਹੜਾ ਦਿੱਤਾ ਜਾਊਗਾ। ਉਹਦੇ ਲਈ ਕਿਸਾਨ ਵੀਰੋ ਜਿੱਦਾਂ ਆਪਾਂ ਕਹਿ ਦਈਏ ਵੀ ਪਿਛਲੀ ਵਾਰ ਜੋ 7-8 ਤਰੀਕ, 10 ਕੁ ਤਰੀਕ ਤੋਂ ਮੇਰੇ ਖਿਆਲ ਨਾਲ ਹੋ ਗਈ ਸੀ ਚਾਲੂ ਲਾਈਟ, ਤੇ ਇਸ ਸਾਲ ਉਹ ਕਹਿੰਦੇ ਵੀ ਅਸੀਂ 1 ਤਰੀਕ ਤੋਂ ਹੀ ਲਾਈਟ ਚਾਲੂ ਕਰਾਂਗੇ। ਵੀ ਉਹਦਾ ਲਾਈਟ ਚਾਲੂ ਕਰਨ ਦਾ ਮਕਸਦ ਇਹ ਆ ਵੀਰੋ ਵੀ ਜਿਹੜੀਆਂ ਕੋਈ ਹਾਈਬ੍ਰਿਡ ਕਿਸਮਾਂ ਲਾ ਲਓ, ਕੋਈ ਬੇਮਤਲਬੀਆਂ ਕਿਸਮਾਂ ਸੀਗੀਆਂ, ਵੀ ਉਹਨਾਂ ਤੋਂ ਕਿਸਾਨ ਵੀਰ ਨੇ ਜਿਹੜੇ ਉਹ ਪਰਾਂ ਹੋਣ ਤੇ ਵੀ PR ਕਿਸਮਾਂ ਲਾਓ, ਪਰ ਝੋਨਾ ਜਿਹੜਾ ਲਾਉਣ ਦੀ ਡੇਟ ਆ ਉਹ ਅਸੀਂ 1 ਤਰੀਕ ਤੋਂ ਹੀ ਲਾ ਦਾਂਗੇ। ਤੇ ਗੱਲ ਉਹਦੇ ਨਾਲ ਕਿਸਾਨ ਵੀਰੋ ਇਹ ਹੈ ਵੀ ਜਿਹੜਾ ਝੋਨਾ ਆਪਾਂ ਲਾਉਂਦੇ ਸੀਗੇ, ਜਿੱਦਾਂ ਹੁਣ PR 131 ਸੀ ਜਾਂ ਕੋਈ ਵੀ ਜਾਂ ਕੋਈ ਹੋਰ ਵੈਰਾਈਟੀਆਂ, ਉਹ ਜਿੰਨੀਆਂ ਲੇਟ ਲੱਗਦੀਆਂ ਸੀ ਕਿਸਾਨ ਵੀਰੋ, ਓਨਾ ਹੀ ਜ਼ਿਆਦਾ ਉਹ ਅੱਗੇ ਲੇਟ ਵੱਢੀਆਂ ਜਾਂਦੀਆਂ ਸੀ। ਲੇਟ ਵੱਢਣ ਕਰਕੇ ਕਿਸਾਨ ਵੀਰੋ ਮੋਇਸਚਰ ਆ ਜਾਂਦਾ ਉਸ ਟਾਈਮ ਐਨਵਾਇਰਮੈਂਟ ਦੇ ਵਿੱਚ, ਤੇ ਐਨਵਾਇਰਮੈਂਟ ਦੇ ਵਿੱਚ ਮੋਇਸਚਰ ਆਉਣ ਦੇ ਕਾਰਨ ਜਿਹੜਾ ਝੋਨਾ ਵੀਰੇ ਉਹ ਵੀ ਮੋਇਸਚਰ ਨਹੀਂ ਸੀ ਸੜਦਾ। ਚਲੋ ਜੋ ਪਹਿਲ ਕਦਮੀ ਇਹਨਾਂ ਨੇ ਕੀਤੀ ਹੈ, ਕਿਤੇ ਨਾ ਕਿਤੇ ਪੰਜਾਬ ਲਈ ਉਹ ਲਾਭਦਾਇਕ ਸਿੱਧ ਹੋਵੇ ਤੇ ਆਪਾਂ ਫੈਸਲੇ ਦਾ ਸਵਾਗਤ ਕਰਦੇ ਹਾਂ, ਕਿਉਂਕਿ ਜੇ ਦੇਖੀਏ ਤਾਂ ਆਪਾਂ ਪੰਜਾਬ ਦੇ ਲਈ ਇਹ ਇੱਕ ਬਹੁਤ ਵੱਡੀ ਜਿਹੜੀ ਗੱਲ ਹੁੰਦੀ ਹੈਗੀ ਫਸਲ ਲਾਉਣਾ ਆਪਣੀ ਕੋਈ ਵੀ। ਜੇ ਆਪਾਂ ਫਸਲ ਤੋਂ ਪਿੱਛੇ ਹਟ ਜਾਂਗੇ ਤਾਂ ਪੰਜਾਬ ਦੀ ਜਿਹੜੀ ਇਕਨੋਮੀ ਉਹ ਵੀਰੇ ਫਸਲ ਦੇ ਉੱਪਰ ਹੀ ਟਿਕੀ ਹੈ। ਜੇ ਆਪਾਂ ਫਸਲਾਂ ਤੋਂ ਪਿੱਛੇ ਹਟ ਜਾਂਗੇ ਤਾਂ ਆਪਣਾ ਕੁਝ ਨਹੀਂ ਬਣਨਾ। ਇਸ ਕਰਕੇ ਕਿਸਾਨ ਵੀਰੋ ਵਧੀਆ ਵੈਰਾਈਟੀਆਂ ਸਿਲੈਕਟ ਕਰੋ, ਕੋਈ ਮਨ 'ਚ ਡਰ ਨਾ ਰੱਖੋ। ਜੋ ਵੀ ਤੁਹਾਡੇ ਮਨ ਨੂੰ ਚੰਗੀ ਲੱਗਦੀ, ਅੱਛੀ ਲੱਗਦੀ ਹੈ ਵੈਰਾਈਟੀ, ਉਹ ਚੂਜ਼ ਕਰਕੇ ਤੁਸੀਂ ਲਾਓ। ਆਪਣੇ ਖੇਤ ਨੂੰ ਸਹੀ ਸਮੇਂ 'ਤੇ ਵੈਰਾਈਟੀ ਲਾਓ। ਇਹ ਨਾ ਹੋਵੇ ਵੀ ਹੁਣ ਆਪਾਂ ਨੂੰ 1 ਤਰੀਕ ਦੇਤੀ, ਆਪਾਂ 15 ਨੂੰ PR 126 ਲਾ ਦਈਏ। ਵੀਰੇ 30 ਤਰੀਕ ਤੋਂ ਪਹਿਲਾਂ ਇਹ ਕਾਮਯਾਬ ਨਹੀਂ ਹੈਗੀ, 30 ਜੂਨ ਤੋਂ। ਇਹ ਕਿਸਾਨ ਵੀਰੋ ਇੱਕ ਬਹੁਤ ਵਧੀਆ ਫੈਸਲਾ ਜਿਹੜਾ ਅੱਜ ਆਪਾਂ ਨੂੰ ਮਿਲਿਆ, ਰਿਪੋਰਟ ਮਿਲੀ ਹੈ ਤੇ ਖੁਦ ਉਹਨਾਂ ਨੇ ਆਪ ਦਾ ਪ੍ਰੈਸ ਕਾਨਫਰੰਸ ਦੇ ਵਿੱਚ, ਜਿੱਦਾਂ ਆਪਾਂ ਕਹਿ ਦਈਏ ਪ੍ਰੈਸ ਦੇ ਸਾਹਮਣੇ ਬਿਆਨ ਦਿੱਤਾ ਹੈ ਸਪੈਸ਼ਲ ਝੋਨੇ ਬਾਰੇ। ਬੇਫਿਕਰ ਹੋ ਕੇ ਕਿਸਾਨ ਵੀਰੋ ਝੋਨੇ ਦੀ ਜਿਹੜੀ ਬੀਜ ਨੇ ਉਹ ਖਰੀਦੋ ਤੁਸੀਂ। ਤੇ ਹਾਂ, ਇਹ ਨਾ ਹੋਵੇ ਵੀ ਜੇ ਆਪਾਂ ਨੂੰ 10 ਤਰੀਕ ਨੂੰ ਕਹਿਤਾ ਤਾਂ ਕਿਸਾਨ ਵੀਰੋ ਜਿਹੜੇ ਆਪਾਂ ਪੁਰਾਣੇ ਬੀਜ ਪ੍ਰਚਲਿਤ ਆ ਰਹੇ ਨੇਗੇ, ਜਿੱਦਾਂ ਕਹਿੰਦੇ ਪੂਸਾ 44, ਡੋਗਰ ਪੂਸਾ, ਵੀ ਆਪਾਂ ਉਹਨਾਂ ਪਿੱਛੇ ਪੈ ਜਾਈਏ। ਕੁਛ ਨਾ ਕੁਛ ਵੀਰੇ ਆਪਾਂ ਵੀ ਫਰਜ਼ ਨਿਭਾਈਏ, ਆਪਾਂ ਉੱਤੇ ਉੱਠ ਕੇ ਵਧੀਆ ਕਿਸਮਾਂ ਨੇ ਜਿਹੜੀਆਂ ਲਾ ਕੇ ਵਧੀਆ ਝਾੜ ਲਈਏ ਘੱਟ ਖਰਚੇ ਦੇ ਵਿੱਚ। ਤੇ ਕਿਸਾਨ ਵੀਰੋ ਚਲੋ ਜੋ ਦੇਰ ਆਏ ਦਰੁਸਤ ਆਏ, ਬਿਆਨ ਆਇਆ ਤੇ ਕਿਸਾਨਾਂ ਲਈ ਖੁਸ਼ੀ ਦੀ ਲਹਿਰ ਹੈ ਇਹ ਵੀ ਉਹ ਆਪਣਾ ਬੀਜ ਆ ਜਿਹੜਾ ਖਰੀਦ ਸਕਦੇ ਨੇ। ਤੇ ਉਮੀਦ ਆ ਕਿਸਾਨ ਵੀਰੋ ਇਹ ਜਾਣਕਾਰੀ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗੀ ਹੋਵੇਗੀ। ਇਸੇ ਤਰ੍ਹਾਂ ਆਪਾਂ ਵਧੀਆ ਤੋਂ ਵਧੀਆ ਜਾਣਕਾਰੀ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।